ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Ayodhya ਦੇ ਵਿੱਚ ਬਣਿਆ ਰਾਮ ਮੰਦਿਰ ਭਾਰਤ ਵਾਸੀਆਂ ਦੇ ਲਈ ਅਹਿਮ ਸਥਾਨ ਰੱਖਦਾ ਹੈ, ਜਿਸ ਦੀ ਉਡੀਕ ਲੰਬੇ ਸਮੇਂ ਤੋਂ ਵਿਸ਼ਵ ਦਾ ਹਿੰਦੂ ਭਾਈਚਾਰਾ ਕਰ ਰਿਹਾ ਸੀ। ਇਸ ਦੇ ਲਈ ਵੱਡੀ ਅਤੇ ਲੰਬੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ ਭਗਵਾਨ ਸ਼੍ਰੀ ਰਾਮ ਆਪਣੇ ਘਰ ਵਾਪਸੀ ਕਰ ਰਹੇ ਹਨ, ਜਿੱਥੇ ਅੱਜ ਰਾਮ ਮੰਦਿਰ ਦੇ ਵਿੱਚ ਭਗਵਾਨ ਰਾਮ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਸਮਾਗਮ ਮੌਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਉੱਥੇ ਹੀ ਦੇਸ਼ ਅਤੇ ਵਿਦੇਸ਼ਾਂ ਦੇ ਵਿੱਚ ਵੀ ਇਸ ਦਿਨ ਨੂੰ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਅੱਜ ਸਾਰਾ ਦੇਸ਼ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰਕੇ ਭਗਵਾਨ ਸ਼੍ਰੀ ਰਾਮ ਦੀ ਘਰ ਵਾਪਸੀ ਤੇ ਦੀਵਾਲੀ ਵਾਂਗ ਜਸ਼ਨ ਮਨਾ ਰਿਹਾ ਹੈ। ਇਸੀ ਲੜੀ ਹੇਠ ਪੂਰਵ ਵਿਧਾਨ ਸਭਾ speaker ਰਾਣਾ ਕੇਪੀ ਸਿੰਘ ਨੇ nangal ਦੇ ਮੌਜੋਵਾਲ ਮੰਦਿਰ ਵਿਖੇ ਜਾ ਕੇ ਦੀਪਮਾਲਾ ਕੀਤੀ ਅਤੇ ਦੇਸ਼ ਦੇ ਸੱਭਿਆਚਾਰ, ਮਾਨ ਮਰਿਆਦਾ, ਆਪਸੀ ਭਾਈਚਾਰੇ ਅਤੇ ਰਾਸ਼ਟਰੀ ਹਿੱਤਾਂ ਦੀ ਰਾਖੀ ਦੀ ਗੱਲ ਵੀ ਕੀਤੀ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਇਤਿਹਾਸ ਦੀ ਸਿਰਜਣਾ ਹੋਣ ਵਾਲੇ 22 ਜਨਵਰੀ 2024 ਨੂੰ ਉਹ ਬੜੀ ਸ਼ਰਧਾ ਦੇ ਨਾਲ ਮਨਾ ਰਹੇ ਹਨ। ਇਸ ਮੌਕੇ ਨਗਰ ਕੌਂਸਲ nangal ਦੇ ਸਾਰੇ ਕੌਂਸਲਰ ਵੀ ਮੌਜੂਦ ਸਨ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਇਹ ਸਵਰਗੀ ਮਹਾਰਾਜ ਗਿਆਨਗਿਰੀ ਜੀ ਦਾ ਪਵਿੱਤਰ ਸਥਾਨ ਹੈ, ਜਿੱਥੇ ਮੌਜੂਦਾ ਸਾਡੇ ਮਹਾਰਾਜ ਮੁਲਖ ਰਾਜ ਜੀ ਸੇਵਾ ਕਰਦੇ ਹੈ। ਅੱਜ ਦਾ ਬਹੁਤ ਬੜਾ ਦਿਨ ਹੈ, ਜਿਹੜਾ 500 ਸਾਲ ਦੇ ਸੰਘਰਸ਼ ਤੋਂ ਬਾਅਦ ਦੁਨੀਆ ਦੇ ਰਾਮ ਲੇਵਾ ਲੋਕਾਂ ਨੂੰ ਨਸੀਬ ਹੋਇਆ ਔਰ ਅੱਜ ਭਗਵਾਨ ਰਾਮ ਜੀ ਦੇ ਪਵਿੱਤਰ ਮੰਦਿਰ 'ਚ ਅਯੋਧਿਆ 'ਚ ਉਹਨਾਂ ਦੀ ਮੂਰਤੀ 'ਚ ਪ੍ਰਾਣ ਪ੍ਰਤਿਸ਼ਠਾ ਹੋਣ ਤੋਂ ਬਾਅਦ ਸ਼ਾਮ ਨੂੰ ਭਵਿਆ ਪ੍ਰੋਗਰਾਮ ਮਹਾਰਾਜ ਜੀ ਨੇ ਇੱਥੇ ਗਿਆਨਗਿਰੀ ਜੀ ਦੇ ਆਸ਼ਰਮ 'ਚ ਰੱਖਿਆ। ਹਜ਼ਾਰਾਂ ਹਜ਼ਾਰਾਂ ਦੀਪਕ ਬਾਲੇ ਜਾ ਰਹੇ ਹੈ, ਜਿਨ੍ਹਾਂ ਦੀ ਸ਼ੁਰੂਆਤ ਅਸੀਂ ਹੁਣੇ ਕੀਤੀ ਹੈ ਔਰ ਇੱਥੇ ਅੱਜ ਹਵਨ ਪਾਏ ਗਏ ਹੈ। ਤਮਾਮ ਕਿਸਮ ਦੇ ਧਾਰਮਿਕ ਜਿਹੜੀਆਂ ਰਹੁ ਰੀਤਾਂ, ਉਹਨਾਂ ਦੇ ਮੁਤਾਬਕ ਅੱਜ ਸਾਰਿਆਂ ਨੇ ਬੜੀ ਸ਼ਰਧਾ ਔਰ ਉਲਾਸ ਦੇ ਨਾਲ ਇਹ ਦਿਨ ਮਨਾਇਆ। ਅੱਜ ਦੇ ਮੁਬਾਰਕ ਦਿਨ ਤੇ ਮੈਂ ਸਾਰੀ ਦੁਨੀਆ ਦੇ ਰਾਮਲੇਵਾ ਲੋਕਾਂ ਨੂੰ ਵਧਾਈ ਦਿੰਦਾ ਕਿ ਇਸ ਲੰਮੇ ਸੰਘਰਸ਼ ਦੇ ਵਿੱਚ ਮੈਂ ਉਹਨਾਂ ਸਾਧੂਆਂ ਨੂੰ ਪ੍ਰਣਾਮ ਕਰਦਾ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਨਾਗਾ ਸਾਧੂਆਂ ਨੇ ਅਯੋਧਿਆ 'ਚ ਜਾ ਕੇ ਇਸ ਮੰਦਿਰ ਦੀ ਸ਼ੁਰੂਆਤ ਕੀਤੀ ਸੀ। ਮੈਂ ਉਹਨਾਂ ਨਿਹੰਗ ਸਿੰਘਾਂ ਨੂੰ ਵੀ ਯਾਦ ਕਰਦਾ, ਫਕੀਰ ਸਿੰਘ ਉਹਨਾਂ ਨੂੰ, ਜਿਨ੍ਹਾਂ ਦਾ ਯੋਗਦਾਨ ਹੈ। ਮੈਂ ਉਹ ਸਾਰੇ ਆਪਣੇ ਧਰਮਾਚਾਰਿਆ ਜਿਹੜੇ ਹੈ, ਚਾਰੇ ਜਿਹੜੇ ਸਾਡੇ ਮਠ ਹੈ, ਉਹਨਾਂ ਦੇ ਜਿਹੜੇ ਸ਼ੰਕਰਾਚਾਰਿਆ, ਜਿਨ੍ਹਾਂ ਨੇ ਅਦਾਲਤਾਂ ਵਿੱਚ ਲੜਾਈ ਲੜੀ, ਉਹਨਾਂ ਨੂੰ ਵੀ ਪ੍ਰਣਾਮ ਕਰਦਾ। ਮੈਂ ਰਾਜਨੀਤਿਕ ਲੋਕ ਹੈ ਜਿਹੜੇ, ਜਿਨ੍ਹਾਂ ਨੇ ਸਮੇਂ-ਸਮੇਂ ਸਿਰ ਸਾਰੀਆਂ ਹੀ ਪਾਰਟੀਆਂ ਦੇ ਲੋਕਾਂ ਨੇ ਯੋਗਦਾਨ ਪਾਇਆ, ਮੈਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹੈ, ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਅੱਜ ਸਾਰਿਆਂ ਦੀ ਰਲ ਮਿਲ ਕੇ ਕੀਤੀ ਹੋਈ ਮਿਹਨਤ ਸਦਕਾ ਅੱਜ ਦਾ ਦਿਨ ਸਾਨੂੰ ਨਸੀਬ ਹੋਇਆ। ਇਹ ਸਭ ਨੂੰ ਮੁਬਾਰਕ ਹੋਵੇ।